ਪੀ.ਐਸ.ਪੀ.ਸੀ.ਐਲ ਪੀ.ਐਸ.ਟੀ.ਸੀ.ਐਲ ਪੈਨਸ਼ਨਰਜ਼ ਐਸੋਸੀਏਸ਼ਨ ਸਬ ਅਰਬਨ ਮੰਡਲ ਅੰਮ੍ਰਿਤਸਰ ਦੇ ਪ੍ਰਧਾਨ ਮਹਿੰਦਰ ਸਿੰਘ ਖਹਿਰਾ ਦੀ ਅਗਵਾਈ ਹੇਠ ਮਜੀਠਾ ਬਿਜਲੀ ਦਫ਼ਤਰ ਕੰਪਲੈਕਸ ਵਿਖੇ ਹੜਤਾਲੀ ਬਿਜਲੀ ਕਾਮਿਆਂ ਦੇ ਹੱਕ ਵਿੱਚ ਬਿਜਲੀ ਦਫ਼ਤਰ ਮਜੀਠਾ ਤੋਂ ਨਵਾਂ ਬੱਸ ਸਟੈਂਡ ਮਜੀਠਾ ਤੱਕ ਬੈਨਰ ਤੇ ਕਾਲੀਆਂ ਝੰਡੀਆਂ ਲੈ ਕੇ ਨਾਅਰੇ ਲਗਾਉਂਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਰਕਲ ਪ੍ਰਧਾਨ ਕਰਮ ਸਿੰਘ ਰਾਜਾਸਾਂਸੀ, ਸਰਕਲ ਸਕੱਤਰ ਸਵਿੰਦਰਪਾਲ ਮੌਲੋਵਾਲੀ ਤੇ ਸਰਕਲ ਕੈਸ਼ੀਅਰ ਨੱਥਾ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਵੱਖ-ਵੱਖ ਬੁਲਾਰੇ ਆਗੂਆਂ ਵੱਲੋਂ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਦੱਸਿਆ ਗਿਆ ਕਿ ਲੋਕ ਮਾਰੂ, ਮੁਲਾਜ਼ਮ ਮਾਰੂ ਨੀਤੀਆਂ ਤੋਂ ਦੁਖੀ ਹੋ ਕੇ ਮਜਬੂਰੀ ਵਸ ਬਿਜਲੀ ਕਾਮਿਆਂ ਨੂੰ ਗਿਆਰਾਂ ਤੋਂ ਤੇਰਾਂ ਅਗਸਤ ਤੱਕ ਤਿੰਨ ਰੋਜ਼ਾ ਹੜਤਾਲ ਕਰਨੀ ਪੈ ਰਹੀ ਹੈ। ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਨੂੰ ਅਪੀਲ ਕੀਤੀ ਗਈ ਕਿ ਆਪਣਾ ਅੜੀਅਲ ਅਤੇ ਤਾਨਾਸ਼ਾਹੀ ਰਵੱਈਆ ਛੱਡ ਕੇ ਜਥੇਬੰਦੀ ਨਾਲ ਟੇਬਲ ਟਾਕ ਕਰਕੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਰਾਮ ਲੁਭਾਇਆ ਮਜੀਠਾ, ਸਕੱਤਰ ਜੋਗਿੰਦਰ ਸਿੰਘ ਸੋਹੀ, ਬਲਵਿੰਦਰ ਸਿੰਘ ਨਾਗ ਸਮੇਤ ਪੈਨਸ਼ਨਰਸ ਮੌਜੂਦ ਸਨ।
ਜਿਹੜੇ ਸਮੁੱਚੇ ਪੰਜਾਬ ਦੇ ਸਾਡੇ ਸਰਕਲ ਅੰਦਰ ਬਿਜਲੀ ਕਾਮੇ ਗਿਆਰਾਂ ਅਗਸਤ ਤੋਂ ਲੈ ਕੇ ਤੇਰਾਂ ਅਗਸਤ ਤੱਕ ਹੜਤਾਲ ਤੇ ਗਏ ਆ, ਸਾਡੀ ਪਰ ਸਰਕਲ ਕਮੇਟੀ ਨੇ ਫੈਸਲਾ ਕੀਤਾ ਤੇ ਉਹਨੂੰ ਡਿਵੀਜ਼ਨ ਕਮੇਟੀ ਸਬਅਰਬਨ ਪੈਨਸ਼ਨਰ ਐਸੋਸੀਏਸ਼ਨ ਪ੍ਰਧਾਨ ਮਹਿੰਦਰ ਸਿੰਘ ਖਹਿਰਾ ਦੀ ਪ੍ਰਧਾਨਗੀ ਹੇਠ ਅੱਜ ਇੱਥੇ ਵੱਡਾ ਇਕੱਠ ਕਰਕੇ ਹੜਤਾਲੀ ਕਾਮਿਆਂ ਦੇ ਘੋਲ ਦੀ ਡਟਵੀਂ ਹਮਾਇਤ ਕੀਤੀ ਗਈ ਆ ਤੇ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਅੜੀਅਲ ਤੇ ਤਾਨਾਸ਼ਾਹੀ ਰਵੱਈਆ ਛੱਡ ਕੇ ਟੇਬਲ ਟਾਕ ਸੂਬਾ ਕਮੇਟੀ ਨਾਲ ਕਰਕੇ ਜਿਹੜਾ ਉਹਨਾਂ ਦੇ ਮੰਗ ਪੱਤਰ ਦੇ ਦਰਜ ਨੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ।
ਅੱਜ ਅਸੀਂ ਸਟ੍ਰਾਈਕ ਦੀ ਹਮਾਇਤ 'ਚ ਗਿਆਰਾਂ ਤਰੀਕ ਨੂੰ ਗੁਰੂ ਗੋਬਿੰਦ ਜੰਡਿਆਲੇ ਤਾਂ ਹੋਰ ਵੀ ਮਤਲਬ ਸਾਰੇ ਸਰਕਲ 'ਚ ਅਸੀਂ ਇੱਥੇ ਹਮਾਇਤ ਕੀਤੀ ਹੈ। ਮੋੜ ਵਿੱਚ ਕਿਸਾਨਾਂ ਦੇ ਘੋਲ ਦੀ ਹਮਾਇਤ ਕੀਤੀ ਹੈ। ਕਿਸਾਨਾਂ ਦੇ ਘੋਲ ਦੀ ਪੂ- ਪੂਰਨ ਵਿੱਚ ਹਮਾਇਤ ਕਰਦੇ ਹੋਏ ਨਾਲ ਹੀ ਅਗਲੀ ਗੱਲ ਕਿ ਜਿਹੜੀ ਜਿਹੜੀ ਅੱਜ ਦੀ ਸਟ੍ਰਾਈਕ ਆ, ਉਹਨੂੰ ਪੂਰਨ ਰੂਪ 'ਚ ਮਤਲਬ ਕਿ ਹਮਾਇਤ ਦਿੰਦੇ ਹੋਏ ਇਹ ਆਸ ਕਰਦੇ ਹਾਂ ਦੋਸਤੋ ਕਿ ਕਾਮਯਾਬ ਸਟ੍ਰਾਈਕ ਹੋਈ ਤੇ ਪੰਜਾਬ ਸਰਕਾਰ ਕੋਲੋਂ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਹੜਤਾਲੀ ਕਾਮਿਆਂ ਨਾਲ ਬੈਠ ਕੇ ਉਹ ਫੈਸਲੇ ਨਜਿੱਠੇ ਜਾਣ।